اج بڑا ای من پریشان ਹੋਇਆ ਵਾ۔ ਪਰੇਸ਼ਾਨੀ ਜਿਹੀ ਲੱਗ ਗਈ ਦਿਲ ਨੂੰ, ਪਤਾ ਨਹੀਂ ਕੀ ਗੱਲ ਹੋ ਗਈ ਆ। ਘਰ ਦੇ ਵਿੱਚ ਤੇ ਏਦਾਂ ਜਿੱਦਾਂ ਜੀਅ ਨਹੀਂ ਲੱਗਣ ਡਿਆ। ਏਦਾਂ ਜੀਅ ਕਰਨ ਡਿਆ ਜਿੱਦਾਂ ਕਿਤੇ ਚਲੀ ਜਾਵਾਂ। ਕੀ ਬੰਦਾ ਕਰੇ? ਨੂੰਹ ਧੀ ਆ, ਚਲੋ ਧੀਆਂ ਈ ਹੁੰਦੀਆਂ ਨੇ ਨੂੰਹਾਂ। ਰੋਟੀ ਫੜਾਉਂਦੀ ਆ ਤੇ ਫੜਾ ਕੇ ਤੇ ਚੱਲ ਚਲੀ ਜਾਂਦੀ ਆ। ਇਹ ਨਹੀਂ ਆਖਣਾ ਕਿਤੇ ਲਾਗੇ ਬਹਿ ਜਾਂ ਮੈਂ, ਬੀਬੀ ਤੇਰਾ ਕੀ ਹਾਲ ਵਾ ਜਾਂ ਕਿੱਦਾਂ ਵਾ, ਜਾਂ ਸੌ ਗੱਲ ਬੰਦਾ ਕਰਦਾ, ਕੋਈ ਸੌ ਦੁੱਖ ਦੀ ਸੁੱਖ ਦੀ, ਕੋਈ ਘਰ ਦੀ ਗੱਲ ਈ ਕਰਦਾ ਬੰਦਾ, ਚਲੋ ਏਦਾਂ ਨਹੀਂ ਏਦਾਂ ਕਰੀਏ, ਏਦਾਂ ਕਰੀਏ। ਨਾ, ਕਿਤੇ ਪਤਾ ਈ ਕੋਈ ਨਹੀਂ ਉਹਨੂੰ। ਉਹ ਤੇ ਰੋਟੀ ਸੁੱਟ ਜਾਂਦੀ ਐ ਅਗਾੜੀ ਤੇ ਚੁੱਪ ਕਰਕੇ ਨਿਕਲ ਜਾਂਦੀ ਆ। ਕੀ ਕਰੇ ਬੰਦਾ, ਪਰੇਸ਼ਾਨ ਤੇ ਆਪੇ ਈ ਹੋਣਾ ਜਦੋਂ ਕਿਸੇ ਨੇ ਪੁੱਛਣਾ ਈ ਨਹੀਂ, ਕੀ ਦੁੱਖ ਦੀ ਸੁੱਖ ਦੀ ਕਰਨੀ ਨਹੀਂ ਕੋਈ, ਕੀ ਬੰਦਾ ਕਰੇ ਇੱਥੇ?
ਬੀਬੀ।
ਹਾਂ।
ਸੁੱਖ ਵਾ, ਅੱਜ ਬਾਹਰ ਬੈਠੀ ਇਕੱਲੀ ਗੱਲਾਂ ਕਰੀ ਜਾਣ ਡਈ ਆ, ਬੜੀ ਪਰੇਸ਼ਾਨ ਜਿਹੀ ਲੱਗਦੀ ਆ।
ਗੱਲਾਂ ਕੀ ਪੁੱਤ ਕਰਨੀਆਂ ਨੇ।
ਹਾਂਜੀ।
ਮਨ ਬੜਾ ਪਰੇਸ਼ਾਨ ਅੱਜ ਹੋਇਆ।
ਕੀ ਗੱਲ ਹੋ ਗਈ ਆ?
ਜੀਅ ਨਹੀਂ ਅੱਜ ਤੇ ਘਰ ਲੱਗਣ ਡਿਆ, ਜਿੱਦਾਂ ਜੀਅ ਏਦਾਂ ਕਰਨ ਡਿਆ ਵੀ ਜਿੱਦਾਂ ਕਿਤੇ ਚਲੀ ਜਾਵਾਂ ਘਰੋਂ।
ਕੋਈ ਗੱਲ ਨਹੀਂ, ਭੈਣ ਤੁਹਾਡੀ ਕੋਲ ਲੈ ਜਾਣੇ ਮਾਸੀ ਕੋਲ।
ਚਲੋ, ਉਹ ਤੇ ਚੱਲ ਲੈ ਜਾਏਗਾ, ਕੋਈ ਗੱਲ ਨਹੀਂ ਪੁੱਤ, ਘਰ ਦੀ ਵੀ ਗੱਲ ਹੁੰਦੀ ਐ। ਚਲੋ ਘਰ ਨੂੰਹ ਧੀ ਆ, ਕਿਤੇ ਲਾਗੇ ਬਹਿ ਜੇ, ਰੋਟੀ ਫੜਾ ਕੇ ਨੱਠ ਜਾਂਦੀ ਆ, ਖਲੋਂਦੀ ਨਹੀਂ, ਨਾ ਮੁੜ ਕੇ ਪੁੱਛਣਾ ਮੈਨੂੰ ਕੁਛ। ਇੱਕੋ ਵਾਰਾਂ ਰੱਖ ਦੇਣੀਆਂ ਦੋ ਤਿੰਨ ਫੁਲਕੇ, ਚੱਲ ਜਿੰਨੇ ਜੀਅ ਕਰੇ ਖਾ ਲਾ।
ਓਏ, ਇਹ ਤੇ ਬੀਬੀ ਸਮਾਂ ਪਤਾ ਨਹੀਂ ਕਿਹੋ ਜਿਹਾ ਆ ਗਿਆ ਵਾ।
ਹਾਂ।
ਲੋਕੀ ਤੇ ਗੱਲਾਂ ਦਾ ਲਕਾਰ ਰੱਖਦੇ, ਅਸੀਂ ਤੇ ਲੋਕਾਂ ਨੂੰ ਸਾਰੀ ਗੱਲ ਦੱਸ ਦਿੰਦੇ ਵੀ ਨਹੀਂ ਵੀ ਗੱਲ ਬਣਦੀ।
ਆਹੋ, ਇਹ ਤੇ ਗੱਲ ਪੁੱਤ ਹੈਗੀ ਆ।
ਹੁਣ ਨਾ ਬੀਬੀ ਦੱਸਾਂ ਗੱਲ ਕੀ, ਬਜ਼ੁਰਗ ਜਿੱਥੇ ਜਿੱਥੇ ਵੀ ਹੈਗੇ ਆ ਨਾ, ਉਹ ਬੜਾ ਭਾਰ ਸਮਝਦੇ ਲੋਕ, ਹੈਂ।
ਏਦਾਂ ਈ, ਏਦਾਂ ਈ ਹੁਣ।
ਵੀ ਜਿੱਥੇ ਦੋਵਾਂ ਚਾਰਾਂ ਜੀਆਂ ਦੀ ਪੱਕਣੀ, ਇੱਕ ਦੀ ਉੱਥੇ ਪੱਕ ਜਾ ਕਰੂ, ਕੋਈ ਗੱਲ ਨਹੀਂ ਬੀਬੀ ਦੱਸਾਂ ਗੱਲ ਕੀ ਆ, ਇਹਦੇ ਵੱਸ ਦੀ ਵੀ ਗੱਲ ਨਹੀਂ, ਜਿਹੜੀਆਂ ਇਹਦੀਆਂ ਵੀ ਸਹੇਲੀਆਂ ਸਹੂਲੀਆਂ ਵਾ ਨਾ, ਉਹ ਵੀ ਇਹੋ ਗੱਲ ਈ ਕਹਿੰਦੀਆਂ, ਉਹ ਫਲਾਣੀ ਰੋਟੀ ਨਾ ਦਵੀਂ, ਢੀਂਗੜੇ ਨੂੰ ਇਉਂ ਕਰਦੀ, ਉਹਦੇ ਉਹ ਕਰਦੇ, ਉਹਨੂੰ ਫਲਾਣੀ ਕਰਦੇ, ਉਹ
ਗੀ। ਫਰਕ ਪੈਂਦਾ? ਪਤਾ ਕੀ ਆ, ਉਹ ਇੱਕ ਦੂਜੀ ਨੂੰ ਫਿਰ ਇੱਕ ਜਣੀ ਜਿੱਦਾਂ ਦੀ ਹੁੰਦੀ ਆ ਨਾ, ਉਹ ਓਦਾਂ ਦੀ ਮੱਤ ਸਿੱਖ ਅਗਲੀ ਨੂੰ ਵੀ ਦੇ ਦਿੰਦੀ ਆ।
ਉਹੋ ਤੇ ਗੱਲ ਵਾ।
ਆਹ, ਵੀ ਤੂੰ ਵੀ ਨਾ ਏਦਾਂ ਕਰਿਆ ਕਰ, ਤੈਨੂੰ ਕੀ ਲੋੜ ਪਈ ਆ ਪੁੱਛਣ ਦੀ? ਤੇ ਓਦਾਂ ਈ ਫਿਰ ਕਰਦੀਆਂ ਨੇ।
ਦੱਸਾਂ ਗੱਲ ਕੀ ਆ, ਇਹ ਸਮਝ ਵਾ ਆਪ ਆਪਣੇ ਦਿਮਾਗ ਦੀ, ਠੀਕ ਨੀ? ਕੱਲ ਨੂੰ ਸਾਡੇ ਤੇ ਵੀ ਇਹ ਟਾਈਮ ਆਉਣਾ ਵਾ।
ਆਉਣਾ।
ਤੇ ਜੇ ਬੰਦਾ ਇੰਨੀ ਗੱਲ ਸੋਚ ਕੇ ਤੁਰੇ ਨਾ, ਤੇ ਬੰਦਾ ਕਦੀ ਮਾਰ ਨਹੀਂ ਖਾਂਦਾ।
ਨਹੀਂ ਖਾਂਦਾ, ਇਹ ਤੇ ਗੱਲ ਸੱਚੀ ਪੁੱਤ। ਇਹ ਸਿਆਣੀ ਜਿਹੜੀ ਕੋਈ ਧੀ ਭੈਣ ਵਾ ਨਾ, ਉਹ ਸੋਚ ਲੈਂਦੀ ਆ। ਤੇ ਜਿਹੜੀਆਂ ਲਾਈ ਲੱਗ ਨੇ, ਓਦਾਂ ਈ ਮਗਰ ਲੱਗ ਜਾਂਦੀਆਂ ਨੇ, ਚੱਲ ਜਿੱਦਾਂ ਆਖਿਆ ਓਦਾਂ ਈ ਮੰਨ ਲਓ।
ਤੇ ਕਿਸੇ ਦੇ ਮਗਰ ਲਾ ਕੇ ਤੇ ਆਪਣਾ ਘਰ ਖਰਾਬ ਕਰ ਲੈਣਾ, ਹੈਂ? ਹੁਣ ਇੱਜ਼ਤ ਥੋੜੀ ਇਹਦੀ ਕੋਈ, ਨਾ ਤੁਹਾਨੂੰ ਚੰਗਾ ਕੂੰਦੀ, ਨਾ ਕਿਤੇ ਨਿਆਣੇ ਕਿਤੇ ਉਹ ਵਾ ਤੇ ਉਹ ਵੀ ਸੌ ਸੌ ਗੱਲਾਂ ਕਰਦੇ ਆ। ਜੇ ਮੇਰੇ ਨਾਲ ਕਿਤੇ ਸਿਰ ਅੜਾ ਲੈਂਦੀ ਆ ਤੇ ਮੇਰੇ ਕੋਲ ਵੀ ਗਾਲਾਂ ਖਾਂਦੀ ਆ, ਹੈਂ?
ਕੀ ਕਰੇ?
ਇਹ ਤੇ ਹੁਣ ਉਹ ਮਹਾਰਾਜ ਕਿਤੇ ਮੱਤ ਚੰਗੀ ਪਾਵੇ ਤੇ ਪਾਵੇ, ਬੰਦਾ ਕਿਹਨੂੰ ਸਮਝਾ ਸਕਦਾ ਵਾ?
ਚਲੋ ਨਹੀਂ ਤੇ ਬੰਦਾ ਕੀ ਆ, ਘਰ ਦੇ ਵਿੱਚ ਬੰਦਾ ਕਿਤੇ ਲਾਗੇ ਬਹਿ ਜਾਂਦਾ ਘੜੀ।
ਹਾਂ।
ਜਾਂ ਬੀਬੀ ਤੇਰਾ ਕੀ ਹਾਲ ਵਾ, ਹੁਣ ਤੂੰ ਠੀਕ ਵਾ ਜਾਂ ਕਿੱਦਾਂ ਵਾ, تے سو گل گھراں دی، کئی گلاں کر لئی دیاں نیں وی ایداں نہیں، ایداں اسیں کریے، آ ایداں کر لئیے کم۔
بی بی، باہر وی جائی دا وا نا، کم دھندا کرنا۔ ہن بندے بُندے لگے آ تے باہر کم دھندا کی کرنا جدوں بندے دا گھر سکھ نہیں تے، ہیں؟
آہو، من پریشان
اوتھوں فون کری دا وا، چاہ بنا دے، فیر کہندی وی آن کے لے جاؤ، میرے کول نیانے نہیں آؤنا، میں وی نہیں آؤنا، کسے نے وی نہیں آؤنا۔ اوتھوں فیر موٹر سائیکل تے آن کے چاہ کھڑی دی آ، ہیں؟
ہن ایداں ای آ سمیں بھراوا۔
تے کسے نوں کی دسیے، ہیں؟
جدوں ساڈے وارے پے رہے سی، اسیں تے روٹیاں باہر اوتھے چاہواں کھڑنیاں، روٹیاں کھڑنیاں، پانی کھڑنے، کئی کم کرنے سانوں۔
اوئے اوہو تے بی جی گل وا نا، پر اوہ سمیں نوں بندہ کی آکھے، ہیں؟ گھرو گھری ایہو حال آ۔
ہن سماں ای ایداں دا۔
اوہ جیہنوں پچھی دا وا وی تہاڈے حال دا، اوہ کہندا وی میرے جنا تے اوکھا بندہ کوئی نہیں۔
ایداں ای، ایداں ای۔ جیہنوں چھیڑ کے پچھ لا، ایداں ای۔
اوہو تے گل وا۔ تے چلو کوئی نہیں بی بی، جے من پریشان وا نا، تے میں تہاڈی اپنے رمن کول چلدے کسے ویلے فیر۔
ہاں، جے وچاری آ جاندی اے رمن دیہاڑی تے، اوہ تاں وی منہ بناؤندی اے، گلاں کردی اے، کئی کچھ کردی اے۔
چل بی بی چھڈ، جیہڑے بندے دا روز ایہو ای کم آ، اوہدی گل وی کیوں کرنی اسیں؟ تے تسیں کسے ویلے بنا لو من، تے آپاں جا وڑنے آں فیر کسے دن اوتھے، ہیں۔
چل کوئی نہیں، ذرا کو کسے دن ٹھنڈا ہوندا نا دن،
کوئی گل نہیں، آہو، اوہ تے گل وا۔
ایداں نا پریشان جیہا ہو جاندا بندہ جدوں کوئے سوے نا گھر دے وچ۔ آہو۔ گل بات نہ بندہ بہہ کے کرے، کوئی نونہہ ہووے، دھی ہووے، تے فیر پریشانی تے ہوندی آ۔
بی بی، بہنا تے گھر دیاں جیاں لاگے آ۔ تے جدوں اک دوجے توں نفرت رکھنی تے گل نہیں سواد دی کرنی، تے اگلا بندہ وی کہندا وی چپ ای بھلی آ۔
چپ ای بھلی آ۔
ٹھیک نہیں؟
کی کرنا فیر، چلو۔
کسے نوں کوا کے تے مڑ کے اگلے پاسے ماڑے چنگے بول کے کچھ سننے، ایہہ چنگی گل تھوڑی آ۔ ہن لوکی تاں پت چپ کیتے رہندے۔ میں تے بی بی تاں تینوں کہندا وی جیہڑی زندگی ہیگی نا، ایداں ٹائم لنگھ جانا ہن۔ توں نہ کوئی گل کریا کر، اگے مساں ٹھیک ہوئی آ۔
میں نہیں کہندی کچھ۔
توں نہ ٹینشن لیا کر تے کوئی گل نہیں، کسے دن بنا کے پروگرام تے چلدے آں اوہدے کول۔
کوئی نہیں، راضی رہے بھراوا، میں کی کہنا اوہنوں۔
اوہو تے گل وا۔
میں تے اوداں ویہاری تیرے نال گل کرن ڈئی آں وی ویکھ، جے بندہ بہہ جے گھڑی لاگے دکھ سکھ کر لے تے کی فرق پیندا؟
اوئے اوہو تے گل وا۔
اوہنے نال من ہور ہو جاندا۔
ہور، ہور، ہور۔
ہاں، چلو کوئی گل نہیں۔
چل چنگا بی بی، میں نا بندے ول ماراں پھیرا ماڑا جیہا۔
مار آ، مار آ، ہاں۔ جھونا ورلا نہ لاؤن۔ ایہہ چلو مرضی آ ایہدی، فیر ہن کی کرنا پت، ٹائم تے کڈھنا ای آ، جداں جداں مرضی کرے نہ کرے، فیر ਟਾਈਮ تے کڈھنا ای پینا ہن سانوں۔
چل، ایداں کردی آں، بھنڈیاں کٹ لینی آں فٹافٹ، ایہناں تے آؤندیاں ای روٹی منگنی آ۔
ہائے اوئے، کی بندہ کرے، ساری دیہاڑی وٹاں لمب لمب کے نا دماغ خراب ہو جاندا۔ تے اوتھوں بندے نے گھر آؤنا ہوندا تے گھر آؤندے نوں ایڈے ایڈے بوتھے بنے ہوندے ساریاں دے۔ کی بندہ کرے؟ ہن بی بی آ، پتا نہیں ایہنے کی آکھیا وا اوہنوں، تے اوس وچاری رون نہیں گی ڈئی، تے کی ਬੰਦਾ کرے، ہیں؟ پتا نہیں اوہنوں کی آکھیا وا۔ اوہ کہن ڈئی وی میرا دل نہیں لگدا۔ دس، جیہڑا بندے دا اپنے گھر دل نہیں لگنا تے کتھے لگنا وا، ہیں؟ کی ਬੰਦਾ کرے؟ بڑا سمجھایا جیون نوں وی نہ کریا کر، نہ کریا کر، ہیں؟ پر ہٹدی نہیں گی۔ چل منا آواز مار کے ویہنا سمجھا کے، توں تے نہیں کچھ کہیا۔ او جیون، اے جیون۔
ہاں جی، ہاں جی۔
او ایدھر آ، گل سن۔
ਦੱਸੋ।
ਮੇਰੀ ਗੱਲ ਸੁਣ।
ਹਾਂਜੀ।
ਮੈਨੂੰ ਲੱਗਦਾ ਬੀਬੀ ਠੀਕ ਨਹੀਂ ਗੀ।
ਹਾਏ ਹਾਏ।
ਤੂੰ ਤੇ ਨਹੀਂ ਕੁਛ ਕਿਹਾ ਉਹਨੂੰ?
ਦੱਸ, ਮੈਂ ਕੀ ਕਹਿਣਾ ਵਾ? ਚੰਗੀ ਭਲੀ ਤੇ ਹੈਗੀ ਆ। ਅਜੇ ਰੋਟੀ ਦਿੱਤੀ, ਰੋਟੀ ਵੀ ਖਾਧੀ, ਚਾਹ ਵੀ ਪੀਤੀ ਆ। ਤੇ ਜੇ ਬਿਮਾਰ ਹੁੰਦੀ ਤੇ ਮੈਨੂੰ ਦੱਸਦੀ ਨਾ। ਮੈਂ ਕੀ ਆਖਣਾ ਸੀ ਬੀਬੀ ਨੂੰ? ਤੁਹਾਨੂੰ ਮੇਰੇ ਤੇ ਸ਼ੱਕ ਪਿਆ ਰਹਿੰਦਾ ਵਾ।
ਪਤਾ ਨਹੀਂ, ਉਹ ਦਿਲ ਜਿਹਾ ਥੋੜਾ ਕਰੀ ਜਾਣ ਡਈ, ਪਤਾ ਨਹੀਂ ਕਿ ਮੈਂ ਤੇ ਆਖਿਆ ਕੋਈ ਬਾਅਦ ਚ ਦੇ, ਤੂੰ ਕੋਈ ਕਿਹਾ ਕੋਈ ਉਹਨੂੰ?
ਤੁਸੀਂ ਮੇਰੇ ਤੇ ਸ਼ੱਕ ਕਰਿਆ ਕਰੋ।
ਹੈਂ?
ਮੈਨੂੰ ਕੀ ਲੋੜ ਆ ਕੁਛ ਕਹਿਣ ਦੀ? ਮੇਰਾ ਤੇ ਘਰ ਦੇ ਕੰਮਾਂ ਤੋਂ ਵਿਹਲ ਨਹੀਂ ਹੈਗਾ, ਸਾਰਾ ਦਿਨ ਉਹ ਨਹੀਂ ਮੇਰੇ ਮੁੱਕਦੇ, ਤੇ ਮੈਂ ਕੀ ਕਹਿਣਾ ਤੁਹਾਡੀ ਬੀਬੀ ਨੂੰ?
ਜੇ ਤੇ ਕੋਈ ਕਿਹਾ ਵਾ ਤੇ ਮੈਨੂੰ ਦੱਸ ਦੇ।
ਵੇਖ ਲਾ। ਹੈਂ? ਫਿਰ ਉਹੀ ਗੱਲ ਨਾ।
ਉਹ ਕਹਿਣ ਉਹ ਮੈਨੂੰ ਕਹਿਣ ਡਈ ਮੇਰਾ ਘਰ ਦਿਲ ਨਹੀਂ ਲੱਗਣ ਡਿਆ, ਤੇ ਜਿਹੜਾ ਬੰਦਾ ਆਪਣੇ ਘਰ ਦਿਲ ਨਹੀਂ ਲੱਗਦਾ ਤੇ ਉਹ ਬੰਦਾ ਕਿੱਥੇ ਜਾਊਗਾ, ਹੈਂ?
ਤੁਸੀਂ ਨਾ ਕੈਮਰੇ ਲਵਾ ਲਓ ਸਾਰੇ ਅੰਦਰਾਂ 'ਚ। ਤੇ ਨਾ ਲੱਗਦਾ ਹੋਊਗਾ।
ਜੇ ਰਿਸ਼ਤੇਦਾਰ ਕੋਲ ਜਾਣਾ ਵਾ, ਬੰਦਾ ਦਿਹਾੜੀ ਰਹੂ ਉਹਦੇ ਲਈ, ਮੁੜ ਕੇ ਖੀਰੀ ਘਰ ਹੀ ਆਉਣਾ ਵਾ।
ਨਹੀਂ। ਤੇ ਕੁੜੀ ਦਾ ਚੇਤਾ ਆਉਂਦਾ ਹੋਊ, ਚਾਰ ਦਿਨ ਛੱਡ ਆਓ ਕੁੜੀ ਦੇ ਕੋਲ, ਫਿਰ ਕੀ ਆ? ਧੀ ਦਾ ਘਰ ਕੀ ਤੇ ਪੁੱਤ ਦਾ ਕੀ, ਆਪੇ ਮਨ ਹੋਰ ਦਾ ਹੋਰ ਹੋ ਜਾਊਗਾ। ਤੁਸੀਂ ਵੀ ਜਿੱਦ ਤੇ ਅੜੇ ਜੇ ਵੀ ਨਾ, ਬੀਬੀ ਨੂੰ ਇੱਥੇ ਹੀ ਬੰਨ੍ਹ ਕੇ ਰੱਖਣਾ ਵਾ। ਛੱਡ ਆਓ ਚਾਰ ਦਿਨ ਧੀ ਦੇ ਕੋਲ।
ਮੇਰਾ ਵੀ ਦਿਮਾਗ ਇਹੋ ਹੀ ਕੰਮ ਕਰਨ ਡਿਆ ਨਾ ਵੀ ਨਾ ਚਾਰ ਦਿਨ ਬੀਬੀ ਨੂੰ ਨਾ ਉੱਥੇ ਛੱਡ ਆਵਾਂ, ਹੈਂ?
ਚੰਗੇ ਰਹੋਗੇ ਛੱਡ ਆਓਗੇ ਤੇ, ਠੀਕ ਆ ਨਾ?
ਤੂੰ ਤੇ ਬੜੀ ਖੁਸ਼ ਹੋਣੀ ਆ, ਹੈਂ? ਲੈ। ਤੇਰੇ ਮੂੰਹ ਚੋਂ ਆਹ ਗੱਲ ਡਿੱਗੀ ਆ ਚਾਰਾਂ ਦਿਨਾਂ ਵਾਲੀ।
ਮੈਂ ਤਾਂ ਤੁਹਾਨੂੰ ਚੰਗਾ ਸੁਝਾਅ ਦਿੱਤਾ ਵਾ, ਹੈਂ, ਵੀ ਛੱਡ ਆਓ ਵਿਚਾਰੀ ਨੂੰ ਉੱਥੇ, ਚੱਲ ਮਨ ਹੋਰ ਦਾ ਹੋਰ ਹੋ ਜੂ। ਹੁਣ ਤੁਸੀਂ ਦੱਸਣ ਡਏ ਜੇ ਉਹਦਾ ਜੀ ਨਹੀਂ ਲੱਗਣ ਡਿਆ, ਉਹ ਉਦਾਸ ਬੈਠੀ ਆ, ਤੇ ਜੇ ਹੁਣ ਮੈਂ ਤੁਹਾਨੂੰ ਇਹ ਕਹਿਤਾ ਵਾ ਵੀ ਚੱਲ ਕੁੜੀ ਕੋਲ ਛੱਡ ਆਓ ਚਾਰ ਦਿਨ, ਫਿਰ ਉੱਥੇ ਜੀ ਲੱਗ ਜੂ ਉਹਦਾ।
ਮੇਰੀ ਗੱਲ ਸੁਣ ਲਾ, ਜੇ ਤੂੰ ਚੰਗੀ ਹੋਵੇਂ ਨਾ, ਇੰਨੀ ਗੱਲ ਉਹ ਕਦੀ ਨਾ ਕਵੇ।
ਨਹੀਂ, ਮੈਂ ਨਹੀਂ ਚੰਗੀ ਹੋ
ਦਿਮਾਗ ਤੇਰਾ ਜਿਹੜਾ ਵਾ ਨਾ ਬਹੁਤਾ ਖਰਾਬ ਆ, ਤੈਨੂੰ ਮੈਂ ਦੱਸਾਂ ਗੱਲ। ਤੂੰ ਕਦੇ ਕਹਿ ਦਿਆ ਕਰ, ਬੀਬੀ ਜੀ ਆਹ ਗੱਲ ਵਾ, ਆਹ ਇਸ ਤਰ੍ਹਾਂ ਇਸ ਤਰ੍ਹਾਂ, ਸੌ ਸਲਾਹ ਵਲਾਹ ਹੁੰਦੀ ਆ ਨੂੰਹ ਸੱਸ ਦੀ। ਤੂੰ ਕਦੀ ਉਹਨੂੰ ਕਦੀ ਕੁਆਇਆ ਹੀ ਨਹੀਂ ਕਦੀ ਸਵਾਦ ਨਾਲ, ਹੈਂ? ਉਹ ਤੇਰੇ ਨਾਲ ਸਵਾਦ ਦੀ ਸਲਾਹ ਕਰੇ ਕੋਈ।
ਤੇ ਮੈਂ ਕਿੱਡੀ ਕੁ ਵਿਹਲੀ ਆ?
ਵਿਹਲੀ ਇੱਥੇ ਤੂੰ।
ਤਿੰਨ ਟਾਈਮ ਰੋਟੀ ਪਾਣੀ ਪਕਾਉਣਾ, ਸਫਾਈਆਂ ਕਰਨੀਆਂ,
ਇਸ ਤਰ੍ਹਾਂ ਨਾ ਕਰਿਆ ਕਰ, ਮੇਰੀ ਸੁਣ ਲੈ ਗੱਲ, ਤੇਰੇ ਵੀ ਗਾੜੀ ਬੱਚੇ, ਸਾਡੇ ਬੱਚੇ ਗਾੜੀ ਦੋ ਆ, ਸਾਡੀਆਂ ਵੀ ਨੂੰਹਾਂ ਧੀਆਂ ਆਉਣੀਆਂ ਗਾੜੀ, ਤੇ ਮੁੜ ਕੇ ਕੀ ਕਰਿਆ ਕਰੇਂਗੀ, ਹੈਂ? ਇਸ ਤਰ੍ਹਾਂ ਕਰਿਆ ਕਰੇਂਗੀ?
ਤੇ ਜੇ ਮੈਂ ਕੋਈ ਤੰਗੀ ਪਰੇਸ਼ਾਨੀ ਦਊਂਗੀ ਉਹਨਾਂ ਨੂੰ, ਤੇ ਫਿਰ ਤੇ ਗੱਲ ਹੋਈ। ਜਦੋਂ ਮੈਂ ਕਹੂੰ ਕੁਛ ਨਾ ਉਹਨਾਂ ਨੂੰ, ਤਾਂ ਬਦੋ ਬਦੀ ਮੇਰੇ ਗਲ ਪੈ ਚੱਲੀਆਂ ਵਾਂ।
ਗਲ ਪੈ ਚੱਲੀਆਂ ਇੱਥੇ।
ਹਾਂ।
ਉਹ ਜੇ ਤੂੰ ਆਪਣੀ ਸੱਸ ਨਾਲ ਲਾ ਕੇ ਖਾਧੀ ਤੇ ਨੂੰਹਾਂ ਨਾਲ ਕਿੱਥੋਂ ਖਾਣੀ ਤੂੰ?
ਉਹ ਚੰਗਾ ਬਾਬਾ, ਤੁਹਾਡੀਆਂ ਨਜ਼ਰਾਂ 'ਚ ਮੈਂ ਨਹੀਂ ਸਿੱਧੀ ਹੋ ਸਕਦੀ, ਠੀਕ ਆ ਨਾ? ਜੋ ਤੁਸੀਂ ਮਰਜ਼ੀ ਕਰ ਲਓ।
ਉਹ ਯਾਰ, ਹਾਂ ਨਾ ਗੱਲ ਕਰਿਆ ਕਰ, ਠੀਕ ਆ ਨਾ? ਜਿਹੜੀ ਗੱਲ ਹੁੰਦੀ ਆ ਨਾ, ਸਹੀ ਨੂੰ ਸਹੀ ਕਿਹਾ ਕਰ।
ਚੱਲ, ਜਿਹੜੀ ਮੈਂ ਤੁਹਾਨੂੰ ਗੱਲ ਕਹੀ ਆ ਨਾ ਕਿ ਚਾਰ ਦਿਨ ਮਾਤਾ ਨੂੰ ਹੁਣ ਦੀ ਕੁੜੀ ਕੋਲ ਛੱਡ ਆਓ।
ਉਹ ਛੱਡ ਆਊਂਗਾ ਕਿਸੇ ਦਿਨ।
ਠੀਕ ਆ ਨਾ?
ਲੱਗੂ ਤੇ।
ਚੱਲ, ਚਾਰ ਦਿਨ ਜਾਊਗੀ ਤੇ ਮਨ ਹੋਰ ਦਾ ਹੋਰ ਹੋਊਗਾ, ਮੁੜ ਕੇ ਲੈ ਆਇਓ ਜਾ ਕੇ।
ਕਰਦੀ ਕੀ ਫਿਰਦੀ ਐ, ਚਾਰ ਦਿਨ ਛੱਡ ਆ, ਚਾਰ ਦਿਨ ਤੂੰ ਚੱਲ ਜਾ ਹਾਂ ਇੱਥੋਂ, ਹੈਂ? ਸਾਡਾ ਤੇ ਇੱਕ ਮਿੰਟ ਨਹੀਂ ਸਰਦਾ ਬੀਬੀ ਤੋਂ ਬਿਨਾਂ, ਹੈਂ? ਨਾ ਉੱਥੇ ਕਿਸੇ ਨੇ ਦਵਾਈ ਦੇਣੀ ਟਾਈਮ ਨਾਲ, ਨਾ ਕਿਸੇ ਨੇ ਪੁੱਛਣਾ ਗਿੱਛਣਾ, ਮੁੜ ਕੇ ਕੀ ਕਰਨਾ ਉੱਥੇ, ਹੈਂ? ਇਹਨੂੰ ਕੀ ਪਤਾ ਵਾ ਸਿਆਣਿਆਂ ਦੀ ਇੱਜ਼ਤ ਕੀ ਹੁੰਦੀ ਆ? ਸਾਰੀ ਉਮਰ ਬੇਕਦਰੀ ਕਰ ਛੱਡੀ ਸੱਸ ਦੀ, ਹੱਦ ਹੋਈ ਐ ਜਨਾਨੀ ਵਾਲੀ ਵੀ।
ਲੈ ਜੀਵਨ, ਆਹ ਤੇ ਆਪੇ ਹੀ ਚੱਕਰ ਚੱਲ ਗਿਆ, ਮੈਨੂੰ ਤਾਂ ਕੁਛ ਕਰਨ ਦੀ ਵੀ ਲੋੜ ਨਹੀਂ ਪਈ। ਹੈਂ, ਚੱਲ ਚੰਗਾ ਹੋਇਆ, ਮਨਜਿੰਦਰ ਦੇ ਮਨ ਵਿੱਚ ਇਹ ਤੇ ਗੱਲ ਆਈ ਵੀ ਚੱਲ ਜੇ ਬੀਬੀ ਦਾ ਇੱਥੇ ਜੀ ਨਹੀਂ ਲੱਗਦਾ ਤੇ ਚਾਰ ਦਿਨ ਆਪਣੀ ਧੀ ਕੋਲ ਛੱਡ ਆਉਂਦੇ ਆ। ਇੱਕ ਵਾਰੀ ਇਹਦੀ ਧੀ ਕੋਲ ਚਲ ਗਈ ਨਾ ਇਹ, ਮੁੜ ਕੇ ਮੈਂ ਇਹਨਾਂ ਨੂੰ ਲੈਣ ਹੀ ਨਹੀਂ ਜਾਣ ਦੇਣਾ। ਆਪੇ ਉੱਥੇ ਹੀ ਪਈ ਰਹੂਗੀ। ਜ਼ਮੀਨ ਜਾਇਦਾਦ ਤੇ ਸਾਡੇ ਨਾਂ ਕਰਤੀ ਹੁਣ ਇਹਨੇ, ਹੁਣ ਅਸੀਂ ਇਹਦੇ ਕੋਲ ਕੀ ਲੈਣਾ ਹੈ? ਇਹਦੇ ਹੱਥ ਲਏ ਆਪਾਂ ਵਢਾ, ਹੁਣ ਜਾਵੇ ਕੁੜੀ ਕੋ, ਕੁੜੀ ਨੇ ਕੀ ਲੈਣਾ ਨਾਲੇ ਇਹਦੇ ਕੋ, ਆਪੇ ਸਾਂਭੂਗੀ ਇਹਨੂੰ, ਮਾਂ ਵਾ ਉਹਦੀ। ਚੱਲ ਮਨਾ, ਜੋ ਵੀ ਆ ਨਾ ਬਹੁਤ ਵਧੀਆ ਵਾ। ਏਦਾਂ ਕਰਦੀ ਆ, ਸਬਜ਼ੀ ਬਣਾਵਾਂ ਦਵਾ ਦਵ ਤੇ ਰੋਟੀ ਖਵਾਵਾਂ ਇਹਨਾਂ ਨੂੰ, ਤੇ ਇਹਨਾਂ ਨੂੰ ਕਹਿਨੀ ਆ ਜਾਓ ਜਾ ਕੇ ਚਾਰ ਦਿਨ ਛੱਡ ਹੀ ਆਓ ਇਹਨਾਂ ਨੂੰ, ਹੁਣ ਨਹੀਂ ਮੈਂ ਖਹਿੜਾ ਛੱਡਣਾ।
ਏਦਾਂ ਕਰਨੀ ਆ, ਕੁੜੀ ਨੇ ਵੀ ਨੀ ਫੋਨ ਕੀਤਾ ਕਿਤੇ। ਮੈਂ ਕਿਹਾ ਵੀ ਹੈਗਾ ਸੀ, ਮੈਂ ਕਿਹਾ ਪੁੱਤ ਮੈਨੂੰ ਦੂਜੇ ਚੌਥੇ ਦਿਨ ਫੋਨ ਕਰਕੇ ਨਾ ਤੇ ਰਾਜੀ ਬਾਜੀ ਪੁੱਛ ਵੀ ਲਿਆ ਕਰ ਤੇ ਦੱਸ ਵੀ ਦਿਆ ਕਰ। ਉਹ ਕੰਮਾਂ 'ਚ ਰੁੱਝੀ ਰਹਿੰਦੀ ਆ, ਉਹ ਵੀ ਨੀ ਮੁੜ ਕੇ ਚੇਤਾ ਭੁਲਾ ਲੈਂਦੀ, ਚਲ ਜਾਂਦੀ ਆ। ਤੇ ਹੁਣ ਮੈਂ ਕੀ ਕਰਾਂ, ਏਦਾਂ ਕਰਨੀ ਆ, ਉਹਨੇ ਤਾਂ ਨਹੀਂ ਕੀਤਾ ਤੇ ਮੈਂ ਉਹਨੂੰ ਮਨਜਿੰਦਰ ਨੂੰ ਆਖਨੀ ਆ ਵੀ ਮੈਨੂੰ ਫੋਨ ਲਾ ਕੇ ਦੇ, ਚੱਲ ਮੈਂ ਹੀ ਗੱਲ ਕਰ ਲੈਨੀ ਆ, ਰਾਜੀ ਬਾਜੀ ਪੁੱਛ ਲੈਨੀ ਆ। ਜਿਹੜਾ ਮਨ ਵਾ ਇੰਨਾ ਕੁ ਉਦਾਸ ਹੋਇਆ, ਹੋ ਹੀ ਜਾਊਗਾ ਕੋਈ ਚੰਗਾ, ਜਦੋਂ ਗੱਲਾਂ ਬਾਤਾਂ ਚਾਰ ਕਰ ਲਈਆਂ, ਉਧਰ ਉਧਰ ਹੀ ਦੁੱਖ ਸੁੱਖ ਕਰ ਲਿਆ, ਫਿਰ ਮਨ ਹੌਲਾ ਹੋ ਜਾਣਾ ਵਾ। ਏਦਾਂ ਮੈਂ ਪਰੇਸ਼ਾਨ 'ਚ ਬੈਠੀ ਰਹੂੰਗੀ, ਰਾਤ ਵੀ ਨੀਂਦ ਨਹੀਂ ਆਉਣੀ, ਕੀ ਫਾਇਦਾ। ਕਰਨੀ, ਆਵਾਜ਼ ਮਾਰਨੀ ਮੁੰਡੇ ਨੂੰ, ਪਤਾ ਨਹੀਂ ਕਿੱਥੇ ਈ ਓ। ਮਨਜਿੰਦਰ, ਵੇ ਮਨਜਿੰਦਰ।
ਹਾਂਜੀ ਬੀਜੀ, ਆ ਗਿਆ।
ਉਰੇ ਆ ਪੁੱਤ, ਗੱਲ ਸੁਣ ਮੇਰੀ।
ਹਾਂਜੀ ਬੀਜੀ, ਆਵਾਜ਼ ਡਏ ਸੀ ਮਾਰਨ?
ਆਹੋ, ਆਵਾਜ਼ ਮੈਂ ਮਾਰੀ ਆ ਪੁੱਤ, ਮੈਂ ਸੋਚਣ ਡਈ ਹਾਂ ਵੀ ਰਮਨ ਨੇ ਵੀ ਫੋਨ ਨਹੀਂ ਕਿਤੇ ਕੀਤਾ ਜਿੱਦਣ ਦੀ ਗਈ ਆ। ਬੰਦਾ ਫੋਨ ਕਰਕੇ ਗੱਲਬਾਤ ਰਾਜੀ ਬਾਜੀ ਪੁੱਛ ਲਏ ਨਾ, ਦੱਸ ਦੇ ਤੇ ਹਨਾ ਮਨ ਹੋਰ ਹੋ ਜਾਂਦਾ। ਤੇ ਹੁਣ ਮੈਂ ਆਖਣ ਡਈ ਵੀ ਤੂੰ ਫੋਨ ਲਾ ਦੇ ਹਾਂ, ਮੈਂ ਹੀ ਗੱਲ ਕਰ ਲੈਨੀ ਆ।
ਫੋਨ ਤੁਸੀਂ ਮੈਨੂੰ ਬਾਹਰ ਦੱਸ ਦੇਣਾ ਸੀ।
ਆਹੋ, ਮੈਂ ਹੁਣ ਹੀ ਸੋਚਿਆ, ਮੈਂ ਕਿਹਾ ਚੱਲ ਏਦਾਂ ਕਰ ਲੈਨੀ ਆ, ਚਲੋ ਦਿਲ ਜਰੀ ਕੁ ਹੋ ਜਾਊਗਾ ਠੀਕ ਆ, ਹਨਾ।
ਓਏ ਆਹੋ, ਕੋਈ ਨਹੀਂ।
ਗੱਲਾਂ ਬਾਤਾਂ ਕਰਾਂਗੇ ਦੋ ਚਾਰ ਤੇ ਚਲੋ ਮਨ ਹੌਲਾ ਹੋ ਜਾਣਾ। ਤੇ ਪੁੱਛ ਲੈਨੀ ਆ ਕਰਕੇ।
ਆ ਲੈ ਬੀਬੀ, ਲਾ ਲਓ ਕੰਨ ਨੂੰ।
ਹੈਲੋ। ਅੱਛਾ, ਲੱਗ ਗਿਆ ਟਾਈਮ ਫੋਨ ਚੁੱਕਣ ਦਾ। ਹੋਰ ਸੁਣਾ ਫਿਰ ਪੁੱਤ, ਕੀ ਹਾਲ ਆ? ਹਾਂ, ਮੇਰਾ ਵੀ ਵਧੀਆ ਵਾ, ਤੂੰ ਆਪਣਾ ਸੁਣਾ ਮੈਨੂੰ। ਹੋਰ ਪਰਿਵਾਰ ਦਾ ਸੁਣਾ ਸਾਰਾ, ਪ੍ਰਾਹੁਣੇ ਦਾ ਸੁਣਾ, ਸਾਰਿਆਂ ਦਾ, ਹੈਂ? ਠੀਕ ਠਾਕ ਆ? ਚਲੋ ਵਧੀਆ। ਤੇ ਗੱਲ ਸੁਣ ਮੇਰੀ, ਕਿੰਨਾ ਕੁ ਕੰਮ ਆ ਤੈਨੂੰ ਜਿਹੜੀ ਕੰਮ 'ਚ ਰੁੱਝੀ ਰਹਿੰਦੀ ਆ ਕਿਤੇ, ਤੂੰ ਤੇ ਫੋਨ ਵੀ ਨਹੀਂ ਕਰਦੀ ਕਿਤੇ, ਹੈਂ? ਆਹੋ, ਫੋਨ ਹੀ ਕਰ ਲਿਆ ਕਰ ਕਿਤੇ ਪੰਜੀਂ ਸੱਤੀਂ ਦਿਨੀਂ, ਚਲੋ ਬਹੁਤਾ ਨਹੀਂ ਤੇ ਪੰਜੀਂ ਸੱਤੀਂ ਦਿਨੀਂ ਕਰ ਲਿਆ ਕਰ, ਰਾਜੀ ਬਾਜੀ ਪੁੱਛ ਲਿਆ ਕਰ।
اینے نال ای چل بڑا ہو جاندا اودھر اودھر ای۔ فون تے کر لئیے، گل بات کر لئیے تے بندے دا دل ہور دا ہور ہو جاندا وا۔ اج میرا من بڑا اداس ہویا سی۔ ہن میں منڈے کول فون لوایا سی تیرے ویر کولوں۔ اچھا، کی کرن ڈئی آ ہن توں؟ روٹی بناؤن ڈئی آ؟ اچھا، ہور جھونا جھانا لا لیا وا؟ لگن ڈیا وا؟ ایداں ای آ ہن، ٹائم جو ہویا سارے ڈئے لاؤن پت زورو زوری۔ آہو۔ تے توں ایداں کریا کر میری دھی، فون کر لیا کر مینوں۔ تے چلو اینے نال ای میرا جیہڑا دل وا نا فیر لگا رہندا وا، اوداں دل اداس جیہا ਹੋ ਜਾਂਦਾ ਵਾ۔ ਆਹੋ ਆਹੋ, ਕਰਿਆ ਕਰ ਫੇਰ। ਹੋਰ ਵੀਰ ਕੀ ਕਰਨ ਡਿਆ? ਪੈਲੀ ਵੱਲ ਗਿਆ? ਅੱਛਾ। ਆਹੋ, ਹੁਣ ਜਾਣਾ 4 ਦਿਨ, ਫੇਰ ਝੋਨਾ ਝਾਨਾ ਲੱਗਣਾ, ਏਦਾਂ ਈ ਆ ਨਾ ਕੰਮ ਤੇ ਫੇਰ ਧੀਏ। ਇੱਥੇ ਵੀ ਏਦਾਂ ਈ ਆ, ਤੇਰਾ ਵੀਰ ਵੀ ਡਿਆ ਵਾ ਕਰਨ। ਕੱਦੂ ਕੁੱਦੂ ਕਰਕੇ ਬੰਦੇ ਡਾਹੇ ਨੇ ਉਹਨੇ ਵੀ। ਹਾਂ, ਝੋਨਾ ਡਿਆ ਲਵਾਉਣ। ਹਾਂ, ਬਾਕੀ ਵੀ ਠੀਕ ਠਾਕ ਆ, ਸਾਰਾ ਪਰਿਵਾਰ ਈ ਠੀਕ ਆ। ਹਾਂ, ਵਧੀਆ ਵਧੀਆ, ਕੋਈ ਗੱਲ ਨਹੀਂ, ਵਧੀਆ ਸਭ। ਤੇ ਫੇਰ ਹੁਣ ਕਦੋਂ ਆਵੇਂਗੀ? ਝੋਨਾ ਲੱਗ ਜੂ ਤੇ ਫੇਰ? ਚੱਲ ਕਿੰਨੇ ਕੁ ਦਿਨ ਲੱਗਣਾ ਝੋਨਾ, ਛੇਤੀ ਲਾ ਦਿੰਦੇ ਹੁੰਦੇ ਨੇ ਭਈਏ। ਕੋਈ ਨਹੀਂ, ਲੱਗ ਜੇਗਾ ਨਾ ਤੇ ਫੇਰ ਮਾਰ ਜੀਂ ਫੇਰਾ, ਹੈਂ। ਆਹੋ, ਆ ਜੀਂ ਫੇਰ ਕਿਸੇ ਦਿਨ। ਰਾਤ ਰਹਿ ਲਈਂ, ਨਾ ਬਹੁਤਾ ਰਿਹਾ ਜਾਊ, ਚੱਲ ਇੱਕ ਰਾਤ ਈ ਰਹਿ ਲਈਂ, ਇੰਨਾ ਈ ਬੜਾ ਵਾ। ਆਹੋ। ਚੱਲ, ਕੰਮ ਤੇ ਏਦਾਂ ਈ ਰਹਿਣੇ ਆ, ਕੰਮਾਂ ਦੀ ਕਿਹੜੀ ਗੱਲ ਆ। ਅੱਛਾ, ਪਤਾ ਕੀ ਆ, ਮੈਂ ਤੇ ਫੇਰ ਹੁਣ ਇਹੋ ਮਨ 'ਚ ਸਲਾਹ ਬਣਾਈ ਆ ਕਿ ਜੇ ਤੇਰਾ ਨਹੀਂ ਟਾਈਮ, ਦਿਹਾੜੀ ਡੰਗ ਜੇ ਵੀ ਨਹੀਂ ਆਇਆ ਜਾਣਾ 10-15 ਦਿਨ, ਤੇ ਕੋਈ ਗੱਲ ਨਹੀਂ, ਮੈਂ ਤੇਰੇ ਵੀਰ ਨੂੰ ਆਖਨੀ ਆ ਵੀ ਮੈਨੂੰ ਛੱਡ ਜੇ ਤੇਰੇ ਕੋਲ 2-4 ਦਿਨ। 2-4 ਦਿਨ ਤੇਰੇ ਕੋਲ ਰਵਾਂਗੀ ਤੇ ਮੇਰਾ ਜਿਹੜਾ ਦਿਲ ਵਾ ਚਲੋ ਉਦਾਸ ਜਿਹਾ ਹੋਇਆ ਹਟ ਜੂਗਾ। ਹੈਂ? ਆਹੋ, ਏਦਾਂ ਕਰ ਲੈਨੀ ਆ। ਚੰਗਾ, ਮੈਂ ਆਖਾਂਗੀ ਫੇਰ ਇਹਨੂੰ ਛੱਡ ਜੇਗਾ। ਹਾਂ, ਨਹੀਂ, ਉਹ ਤੇ ਆਂਹਦਾ ਮੈਂ ਛੱਡ ਜਾਂਗਾ, ਕੋਈ ਗੱਲ ਨਹੀਂ, ਉਹ ਤੇ ਮੈਨੂੰ ਅੱਗੇ ਕਹਿਣ ਡਿਆ ਸੀ ਵੀ ਮਾਤਾ ਜੇ ਬੀਬੀ ਉਦਾਸ ਵਾਂ ਤੇ ਮੈਂ ਤੈਨੂੰ ਦਿਹਾੜੀ ਡੰਗ ਛੱਡ ਆਉਣਾ ਭੈਣ ਕੋਲ। ਆਹੋ, ਛੱਡ ਜਾਣਾ ਉਹਨੇ, ਕੋਈ ਨਹੀਂ, ਜਰਾ ਕੁ ਟਾਈਮ ਲੱਗਦਾ ਤੇ। ਹਾਂ, ਚੰਗਾ ਫੇਰ। ਚੰਗਾ, ਆਵਾਂਗੀ ਫੇਰ ਮੈਂ ਕਿਸੇ ਦਿਨ ਦਿਹਾੜੀ ਡੰਗ 'ਚ। ਹਾਂ, ਚੰਗਾ, ਸਤਿ ਸ੍ਰੀ ਅਕਾਲ। ਠੀਕ ਆ।